ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਸੰਗਤ ਜੀਓ, ਆਓ ਗੁਰੂ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਪ੍ਰਕਰਨ ਅਸੀਂ ਪਿਛਲੇ ਤੋਂ ਪਿਛਲੇ ਐਤਵਾਰ ਆਰੰਭ ਕੀਤਾ ਸੀਗਾ, ਮਾਰੂ ਕੀ ਵਾਰ ਗੁਰੂ ਅਰਜਨ ਪਾਤਸ਼ਾਹ ਜੀ ਵੱਲੋਂ ਉਚਾਰਨ ਕੀਤੀ ਗਈ ਅਤੇ ਦੱਖਣੇ ਦੀ ਬੋਲੀ ਵਿੱਚ, ਮੁਲਤਾਨ ਦੀ ਭਾਸ਼ਾ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਵੱਖ-ਵੱਖ ਭਾਸ਼ਾਵਾਂ ਦਾ ਸੁਮੇਲ ਮਿਲਦਾ ਹੈ। ਇਸ ਦੇ ਵਿੱਚ ਪੰਜਾਬੀ ਵੀ ਹੈ, ਹਿੰਦੀ ਵੀ ਹੈ, ਕੁਝ ਲਫ਼ਜ਼ ਅੰਗਰੇਜ਼ੀ ਦੇ ਵੀ ਹਨ, ਕੁਝ ਅਰਬੀ ਦੇ ਵੀ ਹਨ, ਬ੍ਰਜ ਭਾਸ਼ਾ ਦੇ ਵੀ ਹਨ। ਸੋ ਇਹ ਜਿਹੜੀਆਂ ਭਾਸ਼ਾਵਾਂ ਦਾ ਸੁਮੇਲ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਮਿਲਦਾ ਹੈ, ਇਸ ਦੇ ਨਾਲ ਸਾਨੂੰ ਸਾਡੀ ਆਪਣੀ ਵੋਕੈਬਲਰੀ ਐਨਰਿਚ ਹੁੰਦੀ ਜਾਂਦੀ ਹੈ, ਸਾਨੂੰ ਨਵੇਂ-ਨਵੇਂ ਲਫ਼ਜ਼ ਸਿੱਖਣ ਨੂੰ ਮਿਲਦੇ ਨੇ। ਗੁਰੂ ਅਰਜਨ ਪਾਤਸ਼ਾਹ ਇਸ ਸ਼ਲੋਕ ਦੇ ਵਿੱਚ, ਸ਼ਲੋਕ ਅਤੇ ਪੌੜੀਆਂ ਵਾਰਾਂ ਦੇ ਵਿੱਚ, ਜਿਵੇਂ ਅਸੀਂ ਜਾਣਦੇ ਹਾਂ, ਪਹਿਲਾਂ ਸ਼ਲੋਕ ਹੁੰਦੇ ਨੇ ਤੇ ਫਿਰ ਨਾਲ ਪੌੜੀ ਹੁੰਦੀ ਹੈ। ਇਸ ਦੇ ਨਾਲ ਤਿੰਨ ਸ਼ਲੋਕ ਨੇ ਤੇ ਨਾਲ ਉਸ ਤੋਂ ਬਾਅਦ ਫਿਰ ਪੌੜੀ ਹੈ। ਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਕੁਰੀਏ ਕੁਰੀਏ ਵੈਂਦਿਆਂ ਤਲ ਗਾੜਾ ਮਹਿਰੇਰ। ਨਦੀ ਦੇ ਕੰਢੇ ਜਾਂਦਿਆਂ ਧਿਆਨ ਰੱਖੀਂ ਕਿ ਜਿੱਥੇ ਪੈਰ ਧਰਦਾ ਏ ਉਹ ਦਲਦਲ ਵੀ ਹੋ ਸਕਦਾ ਏ, ਪੈਰ ਤਿਲਕ ਕੇ ਡਿੱਗ ਵੀ ਸਕਦਾ ਏ। ਤੇ ਕਹਿੰਦੇ ਨੇ ਕੁਰੀਏ ਕੁਰੀਏ ਵੈਂਦਿਆਂ ਤਲ ਗਾੜਾ ਮਹਿਰੇਰ। ਜਿਹੜੇ ਦਿਸਦੇ ਨੇ ਪੱਥਰ ਵਰਗੇ, ਮਿੱਟੀ ਵਰਗੇ, ਪਰ ਜਦੋਂ ਉਹਨਾਂ ਦੇ ਪੈਰ ਧਰੋ ਤਾਂ ਕਿਰ ਜਾਂਦੇ ਨੇ। ਇਸ ਕਰਕੇ ਧਿਆਨ ਰੱਖੀਂ। ਇਹ ਧਿਆਨ ਰੱਖਣ ਵਾਸਤੇ ਹੀ ਗੁਰੂ ਪਾਤਸ਼ਾਹ ਇਹ ਸ਼ਲੋਕ ਸਾਨੂੰ ਸਮਝਾ ਰਹੇ ਨੇ, ਚੇਤਾ ਰੱਖੀਂ। ਸਾਡਾ ਚੇਤਾ, ਅਸੀਂ ਚੇਤਾ ਹੀ ਭੁੱਲ ਜਾਂਦੇ ਹਾਂ। ਜੋ ਚੇਤੇ ਵਿੱਚ ਹੁੰਦਾ ਹੈ ਉਹੀ ਚਿੱਤ ਵਿੱਚ ਹੁੰਦਾ ਹੈ।
ਪਿਛਲੇ ਵਾਰੀ ਵੀ ਇਹ ਐਗਜ਼ਾਮਪਲ ਸਾਂਝ ਕੀਤਾ ਸੀਗਾ ਕਿ ਕਾਰ ਦੀ ਚਾਬੀ ਕਿਧਰੇ ਰੱਖ ਕੇ ਭੁੱਲ ਗਏ ਆ, ਚੇਤਾ ਨਹੀਂ, ਤਾਂ ਸਮਝੋ ਦੂਰ ਹੈ। ਜਦੋਂ ਚਾਬੀ ਨਹੀਂ ਮਿਲਦੀ, ਸਮੇਂ ਤੇ ਪੁੱਜਣਾ ਹੁੰਦਾ ਹੈ, ਤੇ ਕਦੀ ਕਿਸੇ ਨੂੰ ਡਾਂਟਦੇ ਆ, ਕਦੀ ਕਿਸੇ ਨੂੰ ਡਾਂਟਦੇ ਆ, ਮੇਰੀ ਚਾਬੀ ਨਹੀਂ ਮਿਲਦੀ ਪਈ। ਪਰ ਜਦੋਂ ਚਾਬੀ ਕੋਈ ਆ ਕੇ ਦੱਸੇ ਕਿ ਕੱਲ੍ਹ ਜਿਹੜੀ ਤੁਸੀਂ ਜੈਕਟ ਪਾਈ ਸੀ ਉਹਦੇ ਵਿੱਚੋਂ ਇਹ ਲੱਭ ਲਓ, ਉਹ 'ਚ ਦੇਖੀ ਉਹਦੇ 'ਚ ਹੀ ਪਈ ਸੀ, ਚੇਤਾ ਆ ਗਿਆ ਤੇ ਫਿਰ ਨੇੜੇ ਹੈ। ਸੋ ਚੇਤੇ ਵਰਗੀ ਕੋਈ ਨਜ਼ਦੀਕੀ ਨਹੀਂ ਤੇ ਭੁੱਲ ਵਰਗੀ ਕੋਈ ਦੂਰੀ ਨਹੀਂ। ਜੇ ਚੇਤੇ ਵਿੱਚ ਹੈ ਤੇ ਨੇੜੇ, ਇੰਝ ਹੀ ਰੱਬ ਜੇ ਚੇਤੇ ਦੇ ਵਿੱਚ ਹੈ ਤੇ ਨੇੜੇ, ਪਰ ਸਾਡੇ ਚੇਤੇ ਵਿੱਚ ਹੀ ਨਹੀਂ ਰਹਿੰਦਾ, ਇਸ ਕਰਕੇ ਚਿੱਤ ਵਿੱਚ ਨਹੀਂ ਵਸਦਾ। ਪੰਜਾਬੀ ਦੇ ਵਿੱਚ ਕਹਿ ਦਿੰਦੇ ਆ ਚੇਤਾ, ਉਰਦੂ ਦੇ ਵਿੱਚ ਜਾਂ ਫਾਰਸੀ ਦੇ ਵਿੱਚ ਕਹਿ ਦਿੰਦੇ ਆ ਕਹਿ ਦਿੰਦੇ ਆ ਯਾਦ, ਤੇ ਸੰਸਕ੍ਰਿਤ ਦੇ ਵਿੱਚ ਕਹਿ ਦਿੰਦੇ ਆ ਸਿਮਰਨ। ਚੇਤਾ, ਯਾਦ ਤੇ ਸਿਮਰਨ ਇੱਕੋ ਹੀ ਗੱਲ ਹੈ। ਤੇ ਕਹਿੰਦੇ ਕੁਰੀਏ ਕੁਰੀਏ ਵਹਿੰਦਿਆਂ ਤਲ ਗਾੜਾ ਮਹਿ ਰੇਰ, ਵੇਖੇ ਛਿੱਟੜ ਥੀਵਦੋ ਜਾਮ ਖਿਸੰਦੋ ਪੇਰ। ਕਿਧਰੇ ਤੇਰਾ ਪੈਰ ਤਿਲਕ ਨਾ ਜਾਏ, ਧਿਆਨ ਰੱਖੀਂ, ਚੇਤਾ ਰੱਖੀਂ। ਤੇ ਅਗਲੇ ਸ਼ਲੋਕ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਹਨ, ਸੱਚ ਜਾਣੈ ਕੱਚ ਵਹਿੰਦਿਓ। ਬਸ ਇਹੀ ਭੁੱਲ ਹੈ। ਸੱਚ ਜਾਣੈ, ਜਾਣਦਾ ਕੀ ਹੈ? ਸੱਚ, ਪਰ ਹੁੰਦਾ ਕੀ ਹੈ? ਝੂਠ। ਸੱਚ ਜਾਣੈ, ਕਿਹਨੂੰ ਦੇਖ ਕੇ ਸੱਚ ਕਹਿੰਦਾ ਹੈ? ਕਹਿੰਦਾ ਕੱਚ, ਕੱਚ ਵਰਗੇ ਨੂੰ, ਜਿਹੜਾ ਚਮਕ ਰਿਹਾ ਹੈ, ਜਿਹੜਾ ਲਿਸ਼ਕ ਰਿਹਾ ਹੈ, ਲੱਗਦਾ ਹੀਰਾ ਹੈ ਪਰ ਹੈ ਤੇ ਕੱਚ, ਉਹਨੂੰ ਕੱਚ ਨੂੰ ਸੱਚ ਸਮਝ ਬੈਠਦਾ ਹੈ। ਕਹਿੰਦਾ ਸੱਚ ਜਾਣੈ ਕੱਚ ਵਹਿੰਦਿਓ ਤੇ ਤੂੰ ਆਗੂ ਆਗੈ ਸਲਵੇ, ਅਗਾਂਹ ਅਗਾਂਹ ਹੋ ਕੇ, ਅਗਾਂਹ ਅਗਾਂਹ ਹੋ ਕੇ ਹੋਰ ਕੱਚ ਵੱਲ ਹੀ ਆਕਰਸ਼ਿਤ ਹੋਈ ਜਾਂਦਾ ਹੈ। ਕੱਚ ਕੀ ਨੇ? ਇਹ ਲਿਸ਼ਕਵੀਆਂ ਚੀਜ਼ਾਂ ਜਿਹਨੂੰ ਦੇਖ ਕੇ ਅਸੀਂ ਭੁੱਲ ਜਾਂਦੇ ਹਾਂ। ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜਦੋਂ ਪੜ੍ਹਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਾਨੂੰ ਚੇਤਾ ਹੀ ਕਰਾਉਂਦੀ ਹੈ।
ਅਸੀਂ ਭੁੱਲ ਜਾਂਦੇ ਹਾਂ ਤੇ ਚੇਤਾ ਕਰਾਉਣ ਲਈ ਗੁਰੂ ਸਾਹਿਬ ਜੀ ਦੀ ਬਾਣੀ ਹੈ। ਜੇ ਬਾਣੀ ਪੜ੍ਹਦੇ ਹਾਂ, ਬਾਰ-ਬਾਰ ਪੜ੍ਹਦੇ ਹਾਂ ਤੇ ਬਾਰ-ਬਾਰ ਸਾਨੂੰ ਚੇਤਾ ਆ ਜਾਂਦਾ ਹੈ। ਜੇ ਬਾਰ-ਬਾਰ ਚੇਤਾ ਕਰੇਗਾ ਕਰਾਂਗੇ ਤੇ ਇਹੀ ਸਾਡੇ ਚਿੱਤ ਵਿੱਚ ਵਸ ਜਾਏਗਾ। ਹੁਣ ਚਿੱਤ 'ਚ ਵਸਿਆ ਨਹੀਂ, ਚੇਤੇ ਵਿੱਚ ਰਹਿੰਦਾ ਨਹੀਂ, ਵੋਲਾਟਾਈਲ ਮੈਮਰੀ ਦੇ ਵਿੱਚ ਰਹਿੰਦਾ। ਦੋ ਤਰ੍ਹਾਂ ਦੀਆਂ ਮੈਮਰੀਜ਼ ਹੁੰਦੀਆਂ ਨਾ, ਅਗਰ ਅਸੀਂ ਕੰਪਿਊਟਰ ਭਾਸ਼ਾ ਦੇ ਵਿੱਚ ਵੀ ਗੱਲ ਕਰੀਏ, ਇੱਕ ਰੈਮ ਹੁੰਦੀ ਹੈ, ਇੱਕ ਹਾਰਡ ਡਿਸਕ ਹੁੰਦੀ ਹੈ। ਰੈਮ ਜਿਹੜੀ ਹੈ ਉਹ ਟੈਂਪਰੇਰੀ ਟੈਂਪਰੇਰੀ ਮੈਮਰੀ, ਸਾਡੀ ਟੈਂਪਰੇਰੀ ਮੈਮਰੀ ਦੇ ਵਿੱਚ ਤਾਂ ਆ ਜਾਂਦਾ ਹੈ। ਜਦੋਂ ਅਸੀਂ ਐਸਾ ਵਾਤਾਵਰਣ ਦੇਖਦੇ ਹਾਂ ਜਿੱਥੇ ਗੁਰਬਾਣੀ ਦਾ ਪ੍ਰਵਾਹ ਚੱਲ ਰਿਹਾ ਹੈ, ਗੁਰਬਾਣੀ ਵਿਚਾਰੀ ਜਾ ਰਹੀ ਹੈ, ਗੁਰਬਾਣੀ ਗਾਈ ਜਾ ਰਹੀ ਹੈ, ਜਾਂ ਫਿਰ ਜਦੋਂ ਅਸੀਂ ਕਿਸੇ ਦੇ ਭੋਗ ਤੇ ਚਲੇ ਜਾਂਦੇ ਹਾਂ, ਫਿਰ ਇਹੀ ਲੱਗਦਾ ਕਿ ਆ ਆਣਾ ਤੇ ਇੱਥੇ ਹੀ ਹੈ। ਕੀ ਅਸੀਂ ਦੂਸਰਿਆਂ ਦੇ ਨਾਲ ਠੱਗੀ ਕਰਦੇ ਰਹਿੰਦੇ ਹਾਂ, ਕੀ ਅਸੀਂ ਦੂਸਰਿਆਂ ਦੇ ਨਾਲ ਕੁਬੋਲ ਬੋਲਦੇ ਰਹਿੰਦੇ ਹਾਂ, ਕੋਈ ਨਾਲ ਤੇ ਜਾਣਾ ਨਹੀਂ। ਉਸ ਵੇਲੇ ਟੈਂਪਰੇਰੀ ਮੈਮਰੀ ਦੇ ਵਿੱਚ ਆ ਜਾਂਦਾ, ਉਸ ਚਾਰ ਦੀਵਾਰੀ ਤੋਂ ਬਾਹਰ ਨਿਕਲਦੇ ਹਾਂ, ਫਿਰ ਭੁੱਲ ਜਾਂਦੇ ਹਾਂ, ਫਿਰ ਉਹੀ back to my own deeds, ਜਿਹੜੀਆਂ ਮੈਂ ਕਮਾਈਆਂ ਨੇ, ਜਿਹੜੀਆਂ ਮੈਂ ਕਮਾਉਂਦਾ, ਉਹੀ ਆਦਤਾਂ, ਉਹਨੂੰ ਛੱਡਦਾ ਨਹੀਂ। ਤੇ ਕਹਿੰਦੇ ਸੱਚ ਜਾਣੈ ਕੱਚ ਵਹਿੰਦਿਓ, ਤੂੰ ਸੱਚ ਜਾਣਦਾ, ਬਸ ਇਹੀ ਭੁਲੇਖਾ ਹੈ। ਔਰ ਇਸੇ ਨੂੰ ਹੀ ਬਾਰ-ਬਾਰ ਗੁਰੂ ਪਾਤਸ਼ਾਹ ਚੇਤੇ ਕਰਾਉਂਦੇ ਨੇ ਕਿ ਤੂੰ ਸੰਸਾਰ ਨੂੰ ਸੱਚਾ ਸਮਝੀ ਬੈਠਾ, ਸੰਸਾਰ ਤਾਂ ਸੱਚਾ ਹੀ ਹੈ। ਇਹ ਦਰਖਤ, ਇਹ ਬੂਟੇ, ਇਹ ਪਹਾੜ, ਇਹ ਨਦੀਆਂ, ਇਹ ਤਾਂ ਸੰਸਾਰ ਦੀ ਰਚਨਾ ਕਰਤਾਰ ਨੇ ਕੀਤੀ ਏ, ਇਹ ਤਾਂ ਸੱਚੀ ਹੈ। ਪਰ ਇੱਕ ਇਹਦੇ ਵਿੱਚ ਝੂਠੀ ਗੱਲ ਇਹ ਹੈ ਕਿ ਜਦੋਂ ਮੈਂ ਇਹ ਸਮਝੀ ਬੈਠਾ ਕਿ ਜਿਹੜਾ ਮੇਰਾ ਪਸਾਰਾ ਏ, ਜੇ ਜਿਹੜੀ ਜਿਹੜੀ ਕਮਾਈ ਮੈਂ ਕੀਤੀ ਏ ਉਹ ਮੇਰੀ, ਬਸ ਇੱਥੋਂ ਹੀ ਸਾਡਾ ਭੁਲੇਖਾ ਸ਼ੁਰੂ ਹੋ ਜਾਂਦਾ। ਔਰ ਮੈਂ ਇਸ ਲਹਿਜ਼ੇ ਵਿੱਚ ਇੱਥੇ ਰਹਿੰਦਾ ਕਿ ਮੈਂ ਇੱਥੋਂ ਜਾਣਾ ਹੀ ਨਹੀਂ, ਮੈਂ ਸਦਾ ਲਈ ਇੱਥੇ ਹੀ ਵਾਸ ਰੱਖਣਾ। ਬਸ ਇਹੀ ਭੁਲੇਖਾ ਹੈ ਕਿ ਜਦੋਂ ਇਸ ਨੂੰ ਮੈਂ ਟੈਂਪਰੇਰੀ ਵਰਲਡ ਨੂੰ ਪਰਮਾਨੈਂਟ ਸਮਝੀ ਬੈਠਾ, when I consider this temporary world as permanent, ਕਿ ਅੱਜ ਹੈ ਤੇ ਮੈਂ ਕੱਲ੍ਹ ਵੀ ਹੋਵਾਂਗਾ। ਪਰ ਉਹ ਕਹਿੰਦੇ ਨੇ ਕਿ ਇੱਕ ਪਲ ਖਿੰਨ ਦਾ ਵੀ ਭਰੋਸਾ ਨਹੀਂ।
ਤੇ ਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਤੂੰ ਇਸ ਸੰਸਾਰ ਨੂੰ, ਆਪਣੇ ਬਣਾਏ ਹੋਏ ਵਿਚਾਰਾਂ ਦੇ ਪਰਿਵਾਰ ਨੂੰ, ਇਹਨੂੰ ਸੱਚ ਸਮਝੀ ਬੈਠਾ ਹੈ। ਨਹੀਂ, ਇਹ ਤਾਂ ਝੂਠਾ ਏ। ਕਹਿੰਦੇ ਨੇ ਕਿ ਸੁਖ ਮੈਂ ਆਨ ਬਹੁਤ ਮਿਲ ਬੈਠਤ। ਸੰਸਾਰ ਤੇ ਸੁੱਖਾਂ ਦਾ ਹੁੰਦਾ ਹੈ। ਸੁੱਖ ਹੈਗਾ ਤੇ ਸਾਰੇ ਆ ਕੇ ਹਾਲ ਚਾਲ ਪੁੱਛਦੇ ਨੇ। ਜਿਸ ਦਿਨ ਸੁੱਖ ਖੁੱਸ ਜਾਂਦਾ ਏ, ਉਸ ਦਿਨ ਨੇੜੇ ਕੋਈ ਨਹੀਂ ਢੁਕਦਾ। ਸੋ ਮੇਰਾ ਸੰਸਾਰ ਜੋ ਮੈਂ ਬਣਾਇਆ ਏ, ਉਸ ਦੇ ਵਿੱਚ, ਉਸ ਸੰਸਾਰ ਦੇ ਵਿੱਚ ਸਵਾਰਥ ਹੈ, ਉਸ ਸੰਸਾਰ ਦੇ ਵਿੱਚ ਲਾਲਚ ਹੈ, ਜਾਂ ਚਮੜੀ ਦਾ ਲਾਲਚ ਹੈ, ਜਾਂ ਧਨ ਦਾ ਲਾਲਚ ਹੈ, ਜਾਂ ਨੌਲੇਜ ਦਾ ਲਾਲਚ ਹੈ। ਹੋਰ ਕਿਹੜਾ ਲਾਲਚ ਹੈ ਦੱਸੋ? ਹਰ ਕੋਈ ਚਾਹੁੰਦਾ ਹੈ ਕਿ ਮੇਰਾ ਕੋਈ ਐਸਾ ਮਿੱਤਰ ਹੋਵੇ ਜਿਹੜੇ ਜਿਹੜਾ ਮੇਰੇ ਔਖੇ ਵੇਲੇ ਕੰਮ ਆ ਜਾਏ, ਔਰ ਐਸਾ ਕੰਸੀਡਰ ਸਾਰੇ ਕਰਦੇ ਆ। ਫਿਰ ਦੋਸਤ ਵੀ ਅਸੀਂ ਚੁਣ ਚੁਣ ਕੇ ਬਣਾਉਂਦੇ ਆ ਕਿ ਕੋਈ ਦੋਸਤ ਵਕੀਲ ਹੋਵੇ, ਕੋਈ ਦੋਸਤ ਡਾਕਟਰ ਹੋਵੇ, ਕੋਈ ਦੋਸਤ ਇੰਜੀਨੀਅਰ ਹੋਵੇ। ਜੇ ਜਿਸ ਤਰ੍ਹਾਂ ਦੀ ਲੋੜ ਪੈ ਜਾਏ, ਉਸ ਤਰ੍ਹਾਂ ਦੀ ਸਾਨੂੰ ਸਹਾਇਤਾ ਮਿਲ ਜਾਏ, ਕਿਉਂਕਿ ਬੈਕ ਆਫ ਮਾਈਂਡ ਇਹ ਹੁੰਦੀ ਹੈ ਕਿ ਵੀ ਮੈਨੂੰ ਉਹਦੇ ਕੋਲੋਂ ਕੰਮ ਕਢਵਾਉਣਾ, ਮੇਰਾ ਕੋਈ ਕੰਮ ਨਾ ਰੁਕੇ। ਤੇ ਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਸੁਖ ਮੈਂ ਆਨ ਬਹੁਤ ਮਿਲ ਬੈਠਤ। ਤੇ ਇਹ ਸੰਸਾਰ ਤੇ ਫਿਰ ਸੁੱਖਾਂ ਦਾ ਹੀ ਏ। ਜੇ ਇਸ ਤਰ੍ਹਾਂ ਦੀ ਰਿਲੇਸ਼ਨਸ਼ਿਪ ਬਣਾਈਏ ਕਿ ਮੈਂ ਆਪਣਾ ਕੰਮ ਹੀ ਕਢਵਾਉਣਾ ਚਾਹੁੰਦਾ, ਤੇ ਫਿਰ ਉਹ ਕਹਿੰਦੇ ਨੇ ਕਿ ਫਿਰ ਤਾਂ ਇਹ ਸੁਖ ਮੈਂ ਆਨ ਬਹੁਤ ਮਿਲ ਬੈਠਤ। ਰਹਤ ਚਹੁ ਦਿਸ ਘੇਰੇ ਜਬ ਹੀ ਹੰਸ ਤਜੀਐ ਕਾਇਆ। ਜਦੋਂ ਇਸ ਦੇ ਵਿੱਚੋਂ ਜਦੋਂ ਗਰੀਬੀ ਆ ਜਾਂਦੀ ਏ, ਜਦੋਂ ਧਨ ਖੁੱਸ ਜਾਂਦਾ ਏ, ਤਾਂ ਫਿਰ ਪਤਾ ਲੱਗਦਾ ਹੈ ਕਿ ਨੇੜੇ ਕੌਣ ਸੀਗਾ। ਸੁੱਖਾਂ ਦੇ ਵਿੱਚ ਤਾਂ ਸਾਰੇ ਨੇੜੇ ਨੇੜੇ ਹੋ ਕੇ ਬੈਠਦੇ ਨੇ। ਤੋ ਕਹਿੰਦਾ ਇਹ ਯਾਦ ਰੱਖੀ, ਸੱਚ ਜਾਣੈ, ਤੂੰ ਸੱਚ ਜਿਹਨੂੰ ਜਾਣ ਰਿਹਾ ਹੈ ਉਹ ਹੈ ਨਹੀਂ ਸੱਚ। ਆਪਣੀ ਚਲਾਕੀਆਂ ਚਤਰਾਈਆਂ ਨੂੰ ਸੱਚ ਸਮਝੀ ਬੈਠੇ ਆ। ਇਹ ਸੱਚ ਜਾਣੈ ਕੱਚ ਵੈਂਦਿਓ, ਹੈਗਾ ਤੇ ਕੱਚ ਹੈ, ਕੱਚ ਨੂੰ ਵੇਖ ਕੇ ਤੂੰ ਉਹਨੂੰ ਸੱਚ ਸਮਝੀ ਬੈਠਾ ਏ ਤੇ ਅੱਗੇ ਅੱਗੇ ਹੋਰ ਇਕੱਤਰ ਕਰੀ ਜਾ ਰਿਹਾ ਹੈ, ਹੋਰ ਇਸ ਇਸ ਦੇ ਵਿੱਚ ਹੀ ਖਚਿਤ ਹੋਈ ਜਾ ਰਿਹਾ ਹੈ। ਤੇ ਕਹਿ ਰਹੇ ਨੇ ਕਿ ਨਾਨਕ ਆਤਸ਼ੜੀ ਮੰਝ ਨੈਣੂ। ਇਹ ਜਿਹੜਾ ਆਤਸ਼ੜੀ, ਆਤਸ਼ੜੀ ਅੱਗ, ਅੱਗ ਕਿਹਦੀ ਹੁੰਦੀ ਹੈ? ਅੱਗ ਹੁੰਦੀ ਹੈ ਤ੍ਰਿਸ਼ਨਾ ਦੀ, ਅੱਗ ਹੁੰਦੀ ਹੈ ਜੈਲਸੀ ਦੀ। ਤੇ ਕਹਿੰਦੇ ਨੇ ਕਿ ਨਾਨਕ ਆਤ ਛੜੀ ਮੰਝ ਨੈਣੂ, ਨੈਣੂ ਹੁੰਦਾ ਮੱਖਣ। ਕਹਿੰਦਾ ਤੂੰ ਅੱਗ ਦੇ ਵਿੱਚੋਂ ਸ਼ਾਂਤੀ ਰੂਪੀ ਮੱਖਣ ਲੱਭਦਾ ਹੈ। ਨਾਨਕ ਆਤ ਛੜੀ ਮੰਝ ਨੈਣੂ, ਇਹ ਤੇਰੀ ਭੁੱਲ ਹੈ। ਇੱਕ ਭੁੱਲ ਇਹ ਹੋ ਗਈ। ਤੇ ਕਹਿੰਦੇ ਨੇ ਵਿਆਹ, ਦੂਜੀ ਗੱਲ, ਦੂਜੀ ਭੁੱਲ ਕੀ ਹੈ? ਪੱਬਣ ਢਲ ਪੱਬਣ ਜਿਉ ਜੁਮਿਓ। ਜਿਵੇਂ ਪਾਣੀ ਦੇ ਵਿੱਚ ਇੱਕ ਛੋਟਾ ਜਿਹਾ ਬੂਟਾ ਕਦੀ ਉੱਗ ਪੈਂਦਾ ਏ ਤੇ ਕਦੋਂ ਨਦੀ ਦਾ ਪ੍ਰਵਾਹ ਤੇਜ਼ ਹੋਵੇ ਤੇ ਉਹ ਤੇ ਵਹਿ ਜਾਂਦਾ ਏ, ਇਹ ਤਾਂ ਟੈਂਪਰੇਰੀ ਹੈ, ਕੱਚਾ ਏ। ਜਿਸ ਤਰ੍ਹਾਂ ਧਨ ਜੋਬਨ ਅਰ ਫੁੱਲੜਾ, ਜਿਵੇਂ ਪੈਸੇ ਦਾ ਮਾਣ, ਜਵਾਨੀ ਦਾ ਮਾਣ, ਧਨ ਜੋਬਨ ਅਰ ਫੁੱਲੜਾ ਨਾਠੀਅੜੇ ਦਿਨ ਚਾਰ। ਨਾਠੀਅੜੇ ਮਤਲਬ ਜਿਹੜੇ ਪ੍ਰਾਹੁਣੇ ਆਉਂਦੇ, ਇਹ ਤੇ ਚਾਰ ਦਿਨਾਂ ਦੇ ਹੁੰਦੇ ਨੇ, ਇਹ ਸਦਾ ਲਈ ਨਹੀਂ ਰਹਿੰਦੇ। ਧਨ ਜੋਬਨ ਅਰ ਫੁੱਲੜਾ ਨਾਠੜੀਏ ਦਿਨ ਚਾਰ, ਚਾਰ ਦਿਨਾਂ ਦੇ ਨੇ। ਤੇ ਅੱਗੇ ਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਇਹ ਤਾਂ ਢਲ ਪੱਬਣ ਜਿਉ ਜੁਮਿਓ, ਇਹ ਤਾਂ ਢਲ ਜਾਂਦਾ ਹੈ। ਇੱਕ ਸ਼ਲੋਕ ਦੇ ਵਿੱਚ ਕਹਿ ਰਹੇ ਨੇ ਕਿ ਚੇਤਾ ਰੱਖੀ, ਧਿਆਨ ਰੱਖੀ, ਤੁਰੀ ਠੀਕ, ਟੋਏ ਟਿੱਬੇ ਆ ਸਕਦੇ ਨੇ, ਤਿਲਕ ਸਕਦਾ ਹੈ, ਡਿੱਗ ਸਕਦਾ ਹੈ। ਫਿਰ ਦੂਜੇ ਸ਼ਲੋਕ ਵਿੱਚ ਕਹਿੰਦੇ ਨੇ ਕਿ ਤੂੰ ਜਿਹਨੂੰ ਸੱਚ ਜਾਣੀ ਜਾ ਜਾਣੀ ਬੈਠਾ ਹੈ, ਉਹ ਹੈ ਝੂਠ ਹੈ, ਕੱਚਾ। ਤੇ ਧਿਆਨ ਰੱਖੀ, ਇਹ ਜਿਹਦੇ ਤੇ ਮਾਣ ਕਰ ਰਹੇ ਹੈ, ਇਹ ਹਮੇਸ਼ਾ ਨਹੀਂ ਰਹਿਣੇ। ਤੇ ਤੀਸਰਾ ਸ਼ਲੋਕ ਆਇਆ ਹੁਣ, ਗੁਰੂ ਅਰਜਨ ਪਾਤਸ਼ਾਹ ਜੀ ਫਰਮਾਨ ਕਰਦੇ ਨੇ ਕਿ ਭੋਰੇ ਭੋਰੇ ਰੂਹੜੇ ਸੇਵੇਂਦੇ ਆਲਕ। ਆਲਕ ਹੁੰਦਾ ਆਲਸ, ਆਲਸ ਕਰ ਦਿੰਦੇ ਆ ਅਸੀਂ। ਜਦੋਂ ਅਸੀਂ ਕੋਈ ਵਧੀਆ ਕੰਮ ਕਰਨਾ ਚਾਹੁੰਦੇ ਆ, ਕਰਨ ਦੀ ਸੋਚਦੇ ਆ, ਉਹਦੇ ਲਈ ਅਸੀਂ ਆਲਸ ਕਰ ਦਿੰਦੇ ਆ। ਉਸ ਕੰਮ ਨੂੰ ਆਲਸ ਕਰ ਦਿੰਦੇ ਆ ਜੋ ਸਾਡੀ ਰੱਬ ਦੇ ਨਾਲ ਦੂਰੀ ਘਟਾ ਸਕਦਾ ਹੈ, ਉਹਦੇ ਲਈ ਕਰ ਦਿੰਦੇ ਆ ਆਲਸ। ਤੇ ਜੇ ਕੋਈ ਦੂਸਰਾ ਕੰਮ ਹੋਵੇ, ਉਹਦੇ ਲਈ ਕਰਦੇ ਆ ਅਸੀਂ ਕਾਹਲ, ਉਹਦੇ ਲਈ ਕਹਿੰਦੇ ਛੇਤੀ ਹੁਣੇ ਹੀ ਕਰੋ।
ਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਨਹਿ ਬਿਲੰਬ ਧਰਮੰ ਬਿਲੰਬ ਪਾਪੰ। ਧਰਮ ਦੇ ਕੰਮ ਵਿੱਚ ਦੇਰੀ ਨਾ ਕਰ। ਕਿਹਦੇ ਵਿੱਚ ਦੇਰੀ ਕਰ? ਪਾਪੰ। ਬਿਲੰਬ ਕਰਨਾ ਹੈ, ਦੇਰੀ ਕਰਨੀ ਹੈ ਤਾਂ ਪਾਪ ਦੇ ਕੰਮ। ਠੀਕ ਹੈ। ਲਾਹੇ ਕੋ ਤੂੰ ਢੀਲਾ ਢਾਲਾ, ਜਿਹਦੇ ਵਿੱਚ ਲਾਹਾ ਹੈ, ਜਿਹਦੇ ਵਿੱਚ ਫਾਇਦਾ ਹੈ, ਜੋ ਰੱਬੀ ਗੁਣਾਂ ਦੀ ਗੱਲ ਹੈ, ਜੋ ਮੋਰੈਲਿਟੀ ਸਿੱਖਣ ਦੀ ਗੱਲ ਹੈ, ਉਹਦੇ ਵਿੱਚ ਕੀ ਕਰਦਾ? ਲਾਹੇ ਕੋ ਤੂੰ ਢੀਲਾ ਢਾਲਾ, ਉਹਦੇ ਵਿੱਚ ਢਿੱਲ ਕਰ ਦਿੰਦੇ ਆ। ਤੋਟੇ ਕੋ ਬੇਗ ਧਾਇਆ, ਬੇਗ ਧਾਇਆ ਮਤਲਬ ਕੁਇਕਲੀ, ਛੇਤੀ ਨਾਲ। ਤੇ ਜਿੰਨੇ ਕੰਮ ਨਹੀਂ ਆਣਾ, ਕੋਈ ਨਿੰਦਾ ਚੁਗਲੀ ਕਿਸੇ ਦੀ ਕਰਨੀ ਹੋਏ, ਉਹਦੇ 'ਚ ਫਟਾਫਟ ਐ ਸਿੱਧੀ ਤਾਣ ਕੇ ਅਸੀਂ ਬਹਿ ਜਾਂਦੇ ਆ, ਹੋਰ ਸੁਣਾਓ, ਹੋਰ ਸੁਣਾਓ। ਪਰ ਜਦੋਂ ਆ ਜਾਂਦੀ ਹੈ ਗੱਲ ਕਿ ਆਓ ਅਸੀਂ ਆਪਾ ਸਵਾਰੀਏ, ਆਪੇ ਦੀ ਗੱਲ ਨਾ ਕਰੋ। ਔਰ ਆਪਣੇ ਆਪਣੀਆਂ ਕਮੀਆਂ, ਆਪਣੇ ਮਾੜੇ ਵਿਚਾਰ ਤੇ ਅਸੀਂ ਦੂਸਰੇ ਨਾਲ ਸਾਂਝ ਕਰਨ ਲਈ ਵੀ ਸੰਕੋਚਦੇ ਹਾਂ ਕਿ ਦੂਜਾ ਕੀ ਸੋਚੇਗਾ ਕਿ ਮੇਰੇ ਐਸੇ ਵਿਚਾਰ, ਐਸੇ ਖਿਆਲ ਆਉਂਦੇ ਨੇ। ਅਸੀਂ ਨਹੀਂ ਸੋਚ, ਅਸੀਂ ਨਹੀਂ ਵਿਚਾਰਦੇ, ਅਸੀਂ ਨਹੀਂ ਸਾਂਝ ਕਰਦੇ, ਉਹਨੂੰ ਲੁਕੋ ਲੈਂਦੇ ਹਾਂ। ਪਰ ਦੂਜੇ ਦੀ ਦੂਜੇ ਦੀ ਇਤਨੀ ਛੋਟੀ ਜਿਹੀ ਵੀ ਗਲਤੀ ਹੋਏ ਤੇ ਉਹਨੂੰ ਵਧਾ ਚੜਾ ਕੇ ਉਸ ਨੂੰ ਸਾਰਿਆਂ ਦੇ ਵਿੱਚ ਸਪਰੈਡ ਕਰਦੇ ਆ ਕਿ ਆਹ ਦੇਖੋ, ਆਹ ਇਹਦੀ ਅਸਲੀਅਤ ਜੇ। ਆਪਣੀ ਅਸਲੀਅਤ ਤੇ ਕੋਈ ਨਹੀਂ ਦੱਸਦਾ ਕਿ ਮੇਰੇ ਐਸੇ ਨਿੰਦਕ, ਭੈੜੇ, ਕਾਮੀ ਖਿਆਲ ਆਉਂਦੇ ਨੇ, ਆਪਣੇ ਬਾਰੇ ਤਾਂ ਕੋਈ ਨਹੀਂ ਦੱਸਦਾ। ਇਹ ਦੇਖੋ ਗੁਰੂ ਪਾਤਸ਼ਾਹ ਦੀ ਨਿਮਰਤਾ, ਨਿਮਾਣਤਾ ਦੇਖ ਲਓ। ਕਹਿੰਦੇ ਨੇ ਹਉ ਪਾਪੀ, ਗੱਲ ਆਪਣੇ ਤੇ ਢੁਕਾ ਰਹੇ ਨੇ। ਸਮਝਣ ਉਹ ਜਿਹੜਾ ਪੜ੍ਹੇਗਾ ਉਹ ਸਮਝ ਜਾਏਗਾ, ਜੋ ਆਪਣੇ ਤੇ ਢੁਕਾ ਲਏਗਾ ਉਹ ਸਮਝ ਜਾਏਗਾ। ਕਹਿ ਰਹੇ ਨੇ ਹਉ ਪਾਪੀ ਪਤਿਤ ਪਰਮ ਪਾਖੰਡੀ। ਮੈਂ ਆਪਣੇ ਆਪ ਨੂੰ ਪਖੰਡੀ ਕਹਿ ਸਕਦਾ? ਕੌਣ ਕਹਿੰਦਾ ਆਪਣੇ ਆਪ ਨੂੰ ਪਖੰਡੀ? ਗੁਰੂ ਪਾਤਸ਼ਾਹ ਕਹਿ ਰਹੇ ਨੇ ਹਉ ਪਾਪੀ, ਮੈਂ ਤੇ ਪਾਪੀ ਹਾਂ, ਮੈਂ ਪਤਿਤ ਹਾਂ, ਪਰਮ ਪਾਖੰਡੀ। ਗੁਰੂ ਨਾਨਕ ਪਾਤਸ਼ਾਹ ਜੀ ਦੇ ਬੋਲ ਨੇ। ਆਓ ਝਾਤੀ ਮਾਰੀਏ। ਐ ਦਾੜ੍ਹਾ ਖੋਲ ਕੇ, ਕੁਰਤਾ ਪਜਾਮਾ ਪਾ ਕੇ, ਮੈਂ ਤੇ ਬਹੁਤ ਸਿਆਣਾ, ਪਰ ਅੰਦਰ ਕਿਹੜੇ ਵਿਚਾਰ ਚੱਲਦੇ ਨੇ? ਰਾਮ ਦੇ ਚੱਲ ਰਹੇ ਨੇ ਕਿ ਕਾਮ ਦੇ ਚੱਲ ਰਹੇ ਨੇ?
ਗੱਲ ਤੇ ਵਿਚਾਰਾਂ ਦੀ ਏ, ਮੇਰੇ ਵਿਚਾਰ ਕੈਸੇ ਨੇ। ਅਸੀਂ ਦੂਜਿਆਂ ਨੂੰ ਟੋਲਣ ਲੱਗ ਜਾਂਦੇ ਹਾਂ। ਜਿਉਂ ਹੀ ਬਾਹਰ ਗਏ, we lose the battle. Why? ਜਿਹੜੇ ਜਿਹੜੇ ਨਿੰਦਕ, ਜਿਹੜੇ ਭੈੜੇ ਖਿਆਲ, ਉਹ ਐਸੇ ਉਡੀਕ 'ਚ ਹੀ ਰਹਿੰਦੇ ਨੇ ਕਿ ਤੂੰ ਚੱਲ ਬਾਹਰ, ਚੱਲ ਬਾਹਰ, ਘਰ ਨਾ ਰਹਿ। ਜੇ ਘਰ ਰਹੇਗਾ ਤੇ ਫਿਰ ਕੀ ਕਰੇਗਾ? ਫਿਰ ਕਹਿੰਦੇ ਨੇ ਕਿ ਆਪਨੜੇ ਗਰੇਵਾਨ ਮੇ। ਜੇ ਤੂੰ ਸਿਆਣਾ ਹੈ ਨਾ ਫਰੀਦਾ, ਜੇ ਤੂੰ ਅਕਲ ਲਤੀਫ, ਇੰਟੈਲੀਜੈਂਟ ਬਣਨਾ ਨਾ ਤੂੰ, ਫਿਰ ਕਾਲੇ ਲਿਖ ਨਾ ਲੇਖ, ਆਪਨੜੇ ਗਰੇਵਾਨ ਮੇ ਸਿਰ ਨੀਵਾਂ ਕਰ ਵੇਖ, ਆਪਣੇ ਅੰਦਰ ਦੇਖ। ਅਸੀਂ ਦੇਖਦੇ ਹੀ ਦੂਜੇ ਨੂੰ ਆ। ਤੇ ਕਿਹਾ, ਕਹੋ ਨਾਨਕ ਬਿਨ ਆਪਾ ਚੀਨੇ, ਕਹੋ ਨਾਨਕ ਬਿਨ ਆਪਾ ਚੀਨੇ। ਜੇ ਆਪਣੀ ਪੜਚੋਲ ਨਹੀਂ ਕੀਤੀ, ਇੰਟਰੋਸਪੈਕਟਿਵ ਨਹੀਂ ਹੋਏ, ਆਪਣੇ ਖਿਆਲਾਂ ਦੀ ਵਿਚਾਰ ਨਹੀਂ ਕੀਤੀ, ਇਹਨਾਂ ਨੂੰ ਨਹੀਂ ਤੱਕਿਆ, ਇਹਨਾਂ ਨੂੰ ਨਹੀਂ ਵਾਚਿਆ, ਇਹਨਾਂ ਨੂੰ ਨਹੀਂ ਦੇਖਿਆ, ਤੇ ਕਹਿੰਦੇ ਕਹੋ ਨਾਨਕ ਬਿਨ ਆਪਾ ਚੀਨੇ ਮਿਟੇ ਨਾ ਭਰਮ ਕੀ ਕਾਈ। You will always remain in ਭਰਮ, illusion, delusion, ਭੁਲੇਖੇ 'ਚ ਹੀ ਰਹੇਗਾ। ਭੁਲੇਖੇ ਤੋਂ ਬਚਣ ਲਈ ਅਸੀਂ ਇੱਥੇ ਆਨੇ ਆ ਕਿ ਸਾਨੂੰ ਚੇਤਾ ਰਹੇ। ਇੱਕ ਹੈ ਚੇਤਾ ਤੇ ਦੂਸਰਾ ਕੀ ਹੈ? ਭੁੱਲ। ਅਸੀਂ ਭੁੱਲ ਜਾਂਦੇ ਹਾਂ। ਭੁਲਾਵੜੈ ਭੁੱਲੀ ਭੁੱਲ ਭੁੱਲ ਪਛੋਤਾਣੀ, ਫਿਰ ਪਛਤਾਵਾ। ਪਰ ਸਾਨੂੰ ਤਾਂ ਪਛਤਾਵਾ ਵੀ ਨਹੀਂ ਹੁੰਦਾ। ਸਾਨੂੰ ਕੀ ਪਛਤਾਵਾ ਹੁੰਦਾ ਕਿ ਅੱਜ ਮੈਂ ਗਾਲ ਕੱਢੀ, ਅੱਜ ਮੈਂ ਉਹਦੀ ਨਿੰਦਾ ਕੀਤੀ, ਹੁੰਦਾ ਪਛਤਾਵਾ? ਅੱਜ ਮੇਰੇ ਅੰਦਰ ਕਾਮੀ ਖਿਆਲ ਆਇਆ, ਪਛਤਾਵਾ ਹੁੰਦਾ ਸਾਨੂੰ? ਅਸੀਂ ਤਾਂ ਭੁੱਲ ਹੀ ਜਾਂਦੇ ਹਾਂ। ਕਿਸੇ ਨੇ ਵੇਖਿਆ ਹੀ ਨਹੀਂ। ਮੇਰੇ ਵਿਚਾਰਾਂ ਨੂੰ ਕਿਹਨੇ ਵੇਖਿਆ? ਇਹ ਤੇ ਪਰਦਾ ਲੱਗਿਆ ਹੋਇਆ, ਅੰਦਰ ਜੋ ਚੱਲ ਰਿਹਾ ਉਹ ਅੰਦਰ ਹੀ ਹੈ, ਉਹਨੂੰ ਕੱਜ ਕੇ ਰੱਖਿਆ ਹੋਇਆ ਹੈ ਔਰ ਬਾਹਰ ਮੈਂ ਪ੍ਰਗਟ ਹੋਣ ਨਹੀਂ ਦਿੰਦਾ। ਠੀਕ ਹੈ, ਭੁਲਾਵੜੈ ਭੁੱਲੀ ਭੁੱਲ ਭੁੱਲ ਪਛੋਤਾਣੀ। ਪਛਤਾਵਾ ਤੇ ਤਾਂ ਹੋਏਗਾ ਜੇ ਮੈਂ ਉਹਨੂੰ ਭੁੱਲ ਮੰਨਾਂ। I do not consider bad word as my mistake. ਮੈਂ ਤੇ ਭੁੱਲ ਮੰਨ ਹੀ ਨਹੀਂ ਰਿਹਾ ਤੇ ਪਛਤਾਵਾ ਕਿੱਦਾਂ ਹੋਊਗਾ?
ਮੈਂ ਤੇ ਭੁੱਲ ਮੰਨਦਾ ਹੀ ਨਹੀਂ। ਜੇ ਭੁੱਲ ਮੰਨਾਂਗਾ ਤਾਂ ਪਛਤਾਵਾ ਹੋਏਗਾ। ਔਰ ਇਹ ਜਿਹੜੀ ਭੁੱਲ ਹੈ, ਇਹ ਜਿਹੜਾ ਪਛਤਾਵਾ ਏ, ਇਹ ਪਹਿਲੀ ਵਾਰ ਆਵਾਜ਼ ਆਉਂਦੀ ਹੈ ਅੰਦਰ, ਗਲਤ ਕੰਮ ਕਰਨ ਜਾ ਰਿਹਾ ਹੈ। ਅਸੀਂ ਉਹਨੂੰ ਵਿਸਾਰ ਕੇ, ਇਗਨੋਰ ਕਰਕੇ ਗਲਤ ਕੰਮ ਕਰ ਲੈਂਦੇ ਆ, ਫਿਰ ਬਾਰ-ਬਾਰ ਕਰਦੇ ਆ, ਫਿਰ ਉਹ ਆਵਾਜ਼ ਆਉਂਦੀ ਆਣੀ ਘਟਦੀ ਜਾਂਦੀ ਹੈ। ਹਾਂ, ਪਤਾ ਤੇ ਹੈ ਗਲਤ ਹੈ, ਪਰ ਹੁਣ ਮੈਂ ਕਰੀ ਜਾ ਰਿਹਾ, ਹੁਣ ਕੋਈ ਸ਼ਰਮਿੰਦਗੀ ਮਹਿਸੂਸ ਨਹੀਂ ਹੁੰਦੀ, ਹੁਣ ਕੋਈ ਪਛਤਾਵਾ ਨਹੀਂ ਹੁੰਦਾ, ਕਿਉਂਕਿ ਉਹ ਉਸ ਨੂੰ ਮੈਂ ਗਲਤੀ ਮੰਨ ਹੀ ਨਹੀਂ ਰਿਹਾ। ਬਸ ਇਹੀ ਇੱਕ ਭੁਲੇਖਾ ਹੈ ਕਿ ਜਦੋਂ ਮੈਂ ਇੰਟਰੋਸਪੈਕਟਿਵ ਹੋ ਕੇ ਆਪਣੀ ਗਲਤੀ ਨਹੀਂ ਮੰਨਦਾ, ਜਦੋਂ ਨਹੀਂ ਮੰਨਦਾ ਤਾਂ ਭੁੱਲਿਆ ਹੀ ਬੈਠਾ। ਫਿਰ ਤਾਂ ਉਹੀ ਗੱਲ ਆ ਗਈ ਕਿ ਬਈ ਜੇ ਚੇਤੇ ਵਿੱਚ ਹੈ ਤੇ ਇਸ ਵਰਗੀ ਕੋਈ ਨਜ਼ਦੀਕੀ ਨਹੀਂ, ਤੇ ਜੇ ਭੁੱਲ ਗਿਆ ਤੇ ਇਸ ਵਰਗੀ ਕੋਈ ਦੂਰੀ ਨਹੀਂ। ਜੇ ਭੁੱਲੀ ਬੈਠਾ, ਜੇ ਵਿਸਾਰੀ ਬੈਠਾ ਤੇ ਇਹ ਦੂਰੀ ਹੈ, ਦੂਰੀ ਸਮਝੋ, ਫਿਰ ਨੇੜਤਾ ਨਹੀਂ ਹੈ। ਤੇ ਗੁਰੂ ਪਾਤਸ਼ਾਹ ਕਹਿ ਰਹੇ ਨੇ ਕਿ ਭੋਰੇ ਭੋਰੇ ਰੂਹੜੇ ਸੇਵਿੰਦੇ ਆਲਕ, ਤੂੰ ਆਲਸ ਕਰ ਜਾਂਦਾ ਹੈ। ਬੁਰੇ ਕਾਮ ਕੋ ਊਠ ਖਲੋਇਆ, ਬੁਰੇ ਕੰਮ ਨੂੰ ਤਾਂ ਇਹ ਉੱਠ ਕੇ ਜਿੰਨੇ ਵਜੇ ਕਹੋ, ਚਾਰ ਵਜੇ, ਦੋ ਵਜੇ, ਰਾਤੀ ਨਾ ਸੌਣਾ ਪਏ ਤਾਂ ਵੀ ਠੀਕ ਹੈ ਜੀ, ਚੱਲਾਂਗੇ, ਗੱਲ ਹੀ ਕੋਈ ਨਹੀਂ। ਬੁਰੇ ਕੰਮ ਕੋ ਊਠ ਖਲੋਇਆ ਤੇ ਨਾਮ ਕੀ ਬੇਲਾ। ਜਦੋਂ ਨਾਮ ਦੀ ਗੱਲ ਆਏ, ਜਦੋਂ ਰੱਬੀ ਗੁਣਾਂ ਦੀ ਗੱਲ ਆਏ, ਫਿਰ ਸੋ ਜਾਓ, ਫਿਰ ਨੀਂਦਰ ਆ ਜਾਂਦੀ ਹੈ। ਕਿਉਂ? ਕਿਉਂਕਿ ਮੈਂ ਆਪਣੇ ਆਪ ਨੂੰ ਸਵਾਰਨਾ ਹੀ ਨਹੀਂ ਚਾਹੁੰਦਾ। ਜਿਸ ਦਿਨ ਸਵਾਰਨ ਵਾਲੇ ਰਸਤੇ ਤੇ ਤੁਰਾਂਗਾ, ਸਮਝੋ ਕਿਰਪਾ ਹੋ ਗਈ। ਇਹ ਪਹਿਲਾ ਕਦਮ ਮੈਂ ਆਪ ਪੁੱਟਣਾ ਹੈ। ਜਿਸ ਦਿਨ ਮੈਂ ਆਪਾ ਸਵਾਰਨ ਲਈ ਪਹਿਲਾ ਕਦਮ ਪੁੱਟਦਾ, ਤੇ ਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਫਿਰ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਇੱਕ ਕਦਮ ਤੇ ਪੁੱਟ, ਗੁਰੂ ਤੈਨੂੰ ਹੋਰ ਹਜ਼ਾਰਾਂ ਕਦਮ ਅੱਗੇ ਲੈ ਕੇ ਤੁਰੇਗਾ, ਅੰਦਰ ਦੀ ਯਾਤਰਾ ਕਰਾਏਗਾ, ਅੰਦਰ ਪੜਚੋਲ ਕਰਨਾ ਸਿਖਾਏਗਾ ਕਿ ਮੈਂ ਕਿੱਥੇ ਕਿਵੇਂ ਗਲਤ ਹਾਂ, ਮੈਂ ਕਿਵੇਂ ਭੁੱਲ ਜਾਂਦਾ ਹਾਂ, ਮੇਰੇ ਚੇਤੇ ਦੇ ਵਿੱਚ ਆ ਜਾਏ। ਇਸੇ ਨੂੰ ਹੀ ਸਿਮਰਨ ਕਹਿੰਦੇ ਨੇ।
ਜੇ ਚੇਤੇ ਵਿੱਚ ਨਹੀਂ, ਚਿੱਤ ਵਿੱਚ ਨਹੀਂ, ਸਮਝੋ ਸਿਮਰਨ ਨਹੀਂ। ਜੇ ਚੇਤੇ ਵਿੱਚ ਹੈ, ਚਿੱਤ ਵਿੱਚ ਹੈ, ਤਾਂ ਸਮਝੋ ਸਿਮਰਨ ਹੋ ਰਿਹਾ ਹੈ, ਸਿਮਰਨ ਕਰ ਰਹੇ ਹਾਂ। ਮੇਰਾ ਜੀਵਨ, ਜੀਵਨ ਰੂਪ ਜਿਹੜਾ ਨਾ ਤੇਰਾ, ਮੇਰਾ ਜੀਵਨ ਜਿਹੜਾ ਸਿਮਰਨ ਰੂਪ ਬਣ ਗਿਆ ਹੈ। ਪਰ ਮੇਰਾ ਜੀਵਨ ਕੁਰਬਲ ਕੁਰਬਲ ਕਰਦਾ ਹੈ, ਸਿਮਰਨ ਰੂਪ ਨਹੀਂ ਬਣਿਆ। ਕਹਿੰਦੇ ਭੋਰੇ ਭੋਰੇ ਰੂਹੜੇ, ਓਏ ਰਾਹ ਤੇ ਤੁਰਨ ਵਾਲੇ ਪਿਆਰੇ ਪੰਧੀ, ਤੂੰ ਕਿਉਂ ਆਲਸ ਕਰਦਾ ਹੈ? ਜਾਣਾ ਜਿੱਥੇ ਸੀ ਉੱਥੇ ਜਾ ਨਹੀਂ ਰਿਹਾ ਤੇ ਦੂਜੇ ਪਾਸੇ ਤੁਰੀ ਫਿਰਦਾ ਹੈ। ਆਪਣੇ ਲਕਸ਼ ਵੱਲ। ਲਕਸ਼ ਕੀ ਹੈ? ਮੈਂ ਆਪਣੇ ਜੀਵਨ ਦਾ ਕੀ ਲਕਸ਼ ਬਣਾਇਆ? ਹਰੇਕ ਮਨੁੱਖ ਦਾ ਇਹ ਸਵਾਲ ਹੁੰਦਾ ਕਿ ਮੇਰੇ ਜੀਵਨ ਦਾ ਲਕਸ਼ ਕੀ ਹੈ। ਅਸੀਂ ਪੈਸੇ ਕਮਾਉਂਦੇ ਹਾਂ, ਬਿਜ਼ਨਸ ਕਰਦੇ ਹਾਂ, ਜੌਬ ਕਰਦੇ ਹਾਂ, ਤਰੱਕੀ ਹੁੰਦੀ ਹੈ, ਠੀਕ ਹੈ, that's good, that is required. ਪਰ ਇਸ ਤੋਂ ਇਲਾਵਾ ਵੀ ਇੱਕ ਮੇਰਾ ਲਕਸ਼ ਹੈ। ਇਸ ਤੋਂ ਇਲਾਵਾ ਵੀ there is a purpose, there is aim of my life. ਉਹ ਏਮ ਕੀ ਹੈ? ਕਿ ਮੈਂ ਆਪਣੇ ਆਪ ਨੂੰ ਸੰਵਾਰਨਾ ਹੈ। ਮੈਂ ਕੋਝੇ ਕੌੜੇ ਬੋਲ ਨਹੀਂ ਬੋਲਣੇ ਨੇ। ਮੈਂ ਆਪਣਾ ਵਤੀਰਾ ਗਾਲਾਂ ਵਾਲਾ ਨਹੀਂ ਬਣਾਉਣਾ ਹੈ। ਮੈਂ ਸ਼ਰਾਬਾਂ ਪੀ ਕੇ ਕਲੱਬਾਂ ਪੱਬਾਂ ਦੇ ਵਿੱਚ ਡਾਂਸ ਨਹੀਂ ਕਰਨਾ ਹੈ। ਸੋ ਇਹ ਮੇਰੇ ਜੀਵਨ ਦਾ ਲਕਸ਼ ਹੈ ਕਿ ਮੈਂ ਆਪਣਾ ਕਿਰਦਾਰ ਸੁਚੱਜਾ ਬਣਾਵਾਂ। ਇਹਦੇ ਲਈ ਤੂੰ ਢਿੱਲ ਨਾ ਕਰੀਂ। ਇਹ ਅੱਜ ਹੁਣੇ ਦਾ ਕੰਮ ਹੈ, ਹੁਣੇ ਹੀ ਕਰ, ਅੱਜ ਹੀ। ਜੇ ਕਿਹਾ ਕਿ ਕੱਲ੍ਹ ਤੋਂ, ਨਹੀਂ, ਕੱਲ੍ਹ ਕਦੀ ਨਹੀਂ ਆਉਂਦਾ। Tomorrow never comes, because when tomorrow comes, that becomes today. ਕੱਲ੍ਹ ਕਦੀ ਨਹੀਂ ਆਏਗਾ, ਅੱਜ ਹੀ ਕਰਨਾ ਪਏਗਾ, ਅੱਜ ਹੀ। ਤੇ ਆਜ ਮਿਲਾਵਾ ਸ਼ੇਖ ਫਰੀਦ। ਫਰੀਦ ਸਾਹਿਬ ਕਹਿੰਦੇ ਨੇ ਕਿ ਅੱਜ ਹੀ ਮੈਂ ਤੈਨੂੰ ਚੱਲ ਰੱਬ ਨਾਲ ਤੇਰੇ ਲਿੰਕ ਜੋੜਾਂ, ਅੱਜ ਹੀ ਤੈਨੂੰ ਦਰਸ਼ਨ ਕਰਾਵਾਂ, ਹੁਣੇ ਹੀ ਕਰਾਵਾਂ। ਫਰੀਦਾ ਆਜ ਮਿਲਾਵਾ। ਸ਼ੇਖ ਫਰੀਦ ਕਹਿੰਦੇ ਨੇ ਕਿ ਅੱਜ ਹੀ ਮਿਲਾਪ, ਅੱਜ ਮਿਲਾਪ ਹੋ ਸਕਦਾ ਹੈ, ਹੁਣੇ ਹੀ ਹੋ ਸਕਦਾ ਹੈ, ਪਰ ਇਹਨੂੰ ਮੈਂ ਕੀ ਕਰਦਾ? ਵਿਲੰਬ। ਇਹਨੂੰ ਕਰਦਾ ਮੈਂ ਦੇਰੀ।